ਹੈਲੋ ਜੀ, ਕਿਵੇਂ ਹੋ ਆਪ ਸਭ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਾਰਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਕਮਲ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਜਿਵੇਂ ਤੁਸੀਂ ਮੇਰੀਆਂ ਪਹਿਲੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ, ਉਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਬਹੁਤ ਪਿਆਰ ਦਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲੌਗਇਨ ਬੈਲ ਦਾ ਬਟਨ ਦਬਾਓ ਤਾਂ ਜੋ ਮੇਰੀ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਪਤਾ ਲੱਗ ਸਕੇ। ਅੱਜ ਮੈਂ ਦਲੀਆ ਬਣਾ ਰਹੀ ਹਾਂ, ਦੁੱਧ ਵਾਲਾ ਦਲੀਆ। ਆਹ ਦੇਖੋ ਜੀ, ਆਪ ਭਾਂਡਾ ਧਰਤਾ ਤੇ ਆ ਹੁਣ ਇਹਦੇ ਵਿੱਚ ਮੈਂ ਨਾ ਇੱਕ ਲੀਟਰ ਦੁੱਧ ਪਾਉਂਗੀ। ਗੈਸ ਚਾਲੂ ਕਰਨਾ ਹੈ ਜੀ। ਤੇ ਦੇਖੋ ਜੀ, ਮੈਂ ਦੁੱਧ ਪਾਤਾ। ਆਹ ਦੇਖੋ ਜੀ, ਇਹਦੇ ਵਿੱਚ ਮੈਂ ਦੁੱਧ ਪਾਤਾ ਤੇ ਹੁਣ ਇਹਦੇ ਵਿੱਚ ਲੌਂਗ ਤੇ ਇਲਾਇਚੀ ਇਹ ਕੁੱਟ ਕੇ ਪਾਉਂਗੀ। ਦਲੀਆ ਇੱਧਰ ਮੇਰਾ ਭਿਉਂਤਾ ਪਿਆ। ਆਹ ਦਲੀਆ ਮੈਂ ਭਿਉਂਤਾ ਸੀ, ਹੈਗਾ ਤਾਂ ਇਹ ਨੂਣ ਮਿਰਚਾਂ ਵਾਲਾ ਦਲੀਆ ਸੀ, ਨੂਣ ਮਿਰਚਾਂ ਚੋਂ ਨਿਕਲ ਗਈਆਂ ਭਿਉਂਤਾ ਕਰਨ। ਹੁਣ ਇਹ ਅਸੀਂ ਮਿੱਠਾ ਦਲੀਆ ਬਣਾਵਾਂਗੇ, ਬਹੁਤ ਸਵਾਦ ਦਲੀਆ ਬਣੂ। ਤੁਸੀਂ ਆਪਣੇ ਘਰੇ ਟਰਾਈ ਕਰਕੇ ਦੇਖਿਓ। ਜਿਨ੍ਹਾਂ ਦੇ ਬੱਚੇ ਨਿਆਣੇ ਨੇ ਨਾ ਆਂਗਣਵਾੜੀ ਵਾਲੇ, ਉਹਨਾਂ ਨੂੰ ਮਿਲਦਾ ਹੁੰਦਾ, ਉਹ ਬੱਚੇ ਨਹੀਂ ਖਾਂਦੇ, ਫਿਰ ਮਾਂ ਪਿਓ ਵੀ ਨਹੀਂ ਖਾਂਦੇ, ਕਹਿੰਦੇ ਨੇ ਚੱਲ ਡੰਗਰਾਂ ਨੂੰ ਪਾ ਦਿੰਦੇ ਹਾਂ। ਤੁਸੀਂ ਇੱਕ ਵਾਰੀ ਆਪ ਟਰਾਈ ਕਰਕੇ ਦੇਖਿਓ। ਪੈ ਦਲੀਆ ਭਿਉਂ ਕੇ ਰੱਖ ਦਿਓ, ਉਹਦੇ ਵਿੱਚੋਂ ਥੋੜ੍ਹੇ ਜਿਹੇ ਚਿਰ ਬਾਅਦ ਪਾਣੀ, ਦੋ ਤਿੰਨ ਪਾਣੀ ਲਾ ਦਿਓ, ਸਾਰਾ ਨੂਣ ਮਿਰਚ ਉੱਤੋਂ ਨਿਕਲ ਜੂਗਾ। ਉਸ ਤੋਂ ਬਾਅਦ ਫਿਰ ਤੁਸੀਂ ਇਹਦੇ ਵਿੱਚ ਜੇ ਦੁੱਧ 'ਚ ਬਣਾਉਣਾ ਦੁੱਧ 'ਚ ਬਣਾ ਸਕਦੇ ਹੋ, ਜੇ ਪਾਣੀ 'ਚ ਬਣਾਉਣਾ ਪਾਣੀ 'ਚ ਬਣਾ ਸਕਦੇ ਹੋ। ਅਤੇ ਜਦੋਂ ਬਣ ਗਿਆ, ਲਾਸਟ 'ਚ ਜਾ ਕੇ ਖੰਡ ਪਾਉਣੀ ਹੈ ਜੀ। ਆਹ ਦੇਖੋ ਜੀ, ਮੈਂ ਇਹਦੇ ਵਿੱਚ ਲੌਂਗ ਪਾ ਰਹੀ ਹਾਂ, ਤਿੰਨ ਲੌਂਗ ਨੇ ਅਤੇ ਥੋੜ੍ਹਾ ਜਿਹਾ ਕੀ ਕਹਿੰਦੇ ਇਹਨੂੰ, ਦਾਲਚੀਨੀ ਪਾ ਰਹੀ ਹਾਂ। ਇਲਾਇਚੀਆਂ ਮੁੱਕੀਆਂ ਹੋਈਆਂ ਨੇ, ਉਹ ਫੇਰ ਦੇਖਾਂਗੇ ਕਦੇ। ਆਹ ਦੇਖੋ ਜੀ, ਇਹਦੇ ਨਾਲ ਕੁੱਟ ਲਏ। ਆਹ ਪਾਇਆ ਹੋਇਆ ਸਮਾਨ ਦੇਖੋ ਬਸ। ਆਹ ਦੇਖੋ ਜੀ, ਆਹ ਪਾਤਾ ਮੈਂ। ਜਦੋਂ ਇਹਨੂੰ ਉਬਾਲੀ ਆ ਗਈ ਨਾ ਦੁੱਧ ਨੂੰ, ਉਹਦੀ ਆਪਾਂ ਇਹਦੇ ਵਿੱਚ ਦਲੀਆ ਪਾ ਦਾਂਗੇ। ਆਹ ਦੇਖੋ ਜੀ, ਹੁਣ ਮੈਂ ਦਲੀਆ ਪਾ ਰਹੀ ਹਾਂ ਇਹਦੇ 'ਚ, ਦੇਖੋ।
ਪੂਰਾ ਸਵਾਦ ਦਲੀਆ ਬਣੂ। ਪਹਿਲਾਂ ਹੀ ਅਸੀਂ ਬਿਨਾਂ ਵੀਡੀਓ ਤੋਂ ਬਣਾ ਕੇ ਦੇਖਿਆ ਸੀ, ਮੈਂ ਕਿਹਾ ਇਹ ਨਾ ਹੋਵੇ ਮਜ਼ਾਕ ਬਣੇ। ਅਤੇ ਜਦੋਂ ਹੁਣ ਅਸੀਂ ਬਣਾ ਕੇ ਦੇਖਿਆ, ਖਾਧਾ ਪੀਤਾ, ਸਾਨੂੰ ਵਧੀਆ ਲੱਗਿਆ ਅਤੇ ਹੁਣ ਅਸੀਂ ਤਾਂ ਕਰਕੇ ਵੀਡੀਓ ਬਣਾਉਂਦੇ ਹਾਂ। ਤੁਸੀਂ ਐਵੇਂ ਜੇ ਕਰੇ ਬਣੇ ਰਹੋ ਮੇਰੇ ਨਾਲ। ਆਹ ਦੇਖੋ ਜੀ, ਦਲੀਆ ਰਿੱਝ ਰਿਹਾ ਵਧੀਆ। ਆ ਹੁਣੇ ਹੀ ਮੈਂ ਕੜਛੀ ਫੇਰ ਕੇ ਹਟੀ ਹੈਗੀ। ਦੇਖੋ, ਹੈਲੋ ਜੀ, ਦੇਖੋ ਆਪਣਾ ਦਲੀਆ ਬਣ ਕੇ ਤਿਆਰ ਹੈ। ਅਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਖੰਡ, ਚੀਨੀ। ਇਹ ਦੋ ਕੌਲੀਆਂ ਭਿਉਂਤੀਆਂ ਸੀ ਅਸੀਂ ਦਲੀਏ ਦੀਆਂ ਅਤੇ ਦੋ ਕੌਲੀਆਂ ਪੈਣਗੀਆਂ ਇਹਦੇ 'ਚ ਖੰਡ ਦੀਆਂ। ਜੇ ਡੇਢ ਪਾਉਣੀਆਂ ਨੇ, ਡੇਢ ਪਾ ਲਓ। ਦੇਖੋ ਵਧੀਆ, ਦੇਖੋ ਬਣ ਗਿਆ। ਪਲੀਜ਼ ਮੇਰੀ ਵੀਡੀਓ ਪੂਰੀ ਦੇਖਿਆ ਕਰੋ। ਪੂਰੀ ਦੇਖਣ ਨਾਲ ਟਾਈਮ ਮਿਲਦਾ ਗਾ। ਜੇ ਆਪਾਂ ਅੱਧ ਵਿਚਾਲੇ ਲੰਘਾਤੀ ਜਾਂ ਅੱਧੀ ਦੇਖੀ, ਉਹਦੇ ਨਾਲ ਕੋਈ ਫਾਇਦਾ ਨਹੀਂ। ਅਤੇ ਟਰਾਈ ਵੀ ਕਰਕੇ ਦੇਖਿਓ ਤੁਸੀਂ ਆਪਣੇ ਘਰੇ। ਦਲੀਆ ਬਣਾ ਕੇ ਦੱਸਿਓ ਫਿਰ ਮੈਨੂੰ ਕਮੈਂਟ ਕਰਕੇ ਵੀ ਕਿਵੇਂ ਤੁਹਾਡਾ ਦਲੀਆ ਕਿਵੇਂ ਬਣਿਆ। ਅਸੀਂ ਤਾਂ ਕਿਉਂਕਿ ਪਰਤਿਆ ਕੇ ਦੇਖਿਆ, ਸਾਨੂੰ ਤਾਂ ਦਲੀਆ ਸਾਡਾ ਬਹੁਤ ਵਧੀਆ ਲੱਗਿਆ। ਪਹਿਲਾਂ ਫੇਰ ਹੀ ਵੀਡੀਓ ਪਾਈ ਆ ਅਸੀਂ। ਪਹਿਲਾਂ ਅਜਮਾਓ ਅਤੇ ਬਾਅਦ ਵਿੱਚ ਫੇਰ ਦੇਖੋ, ਫਿਰ ਵੀਡੀਓ ਪਾਓ। Thank you, thank you ਜੀ, ਧੰਨਵਾਦ ਸਾਰਿਆਂ ਦਾ। ਦੇਖੋ ਜੀ, ਦਲੀਆ ਸਾਡਾ ਬਣ ਗਿਆ, ਹੁਣ ਅਸੀਂ ਖਾ ਰਹੇ ਹਾਂ। ਜਿਹਨੇ ਜਿਹਨੇ ਖਾਣਾ ਆ ਜਾਓ ਫਿਰ, ਗੁਰੂ ਨਾਨਕ ਦੇਵ ਜੀ ਦਾ ਲੰਗਰ ਤਿਆਰ ਹੈ। ਤੇਰਾਂ ਤੇਰਾਂ ਤੋਲਿਆ ਸੀ ਬਾਬੇ ਨਾਨਕ ਨੇ, ਵੀਹਾਂ ਦਾ ਕਰਿਆ ਸੀ ਭੰਡਾਰਾ, ਉਹੀ ਚੱਲ ਰਹੇ ਨੇ ਹੁਣ ਤੱਕ, ਕਿਉਂਕਿ ਖਾਲਸੇ ਦੇ ਘਰੋਂ ਵੀ ਇਹੀ ਕੁਛ ਹੈ। ਲਓ ਆਓ, ਦੇਖੋ ਕਿੰਨਾ ਵਧੀਆ ਬਣਿਆ। ਆਹ ਲੌਂਗ ਇਲਾਇਚੀਆਂ ਪਾਈਆਂ ਨੇ, ਲੈ ਪਾਏ ਵੇ ਨੇ, ਕਿਤੇ ਕੁਛ ਹੋਰ ਨਾ ਸਮਝ ਲਿਓ। ਦੇਖੋ।